ਅੱਜ ਮੰਜੀ ਸਾਹਿਬ ਤੋਂ ਉਹ ਲੋਕ ਕਥਾ ਕਰ ਰਿਹਾ ਜਿਹੜੇ ਅਕਾਲ ਤਖਤ ਦੀ ਮਰਿਆਦਾ ਤੋਂ ਬਾਗੀ ਲੋਕ ਨੇ ਮੈਂ ਅਸ ਦਾ ਚੈਲੰਜ ਕਰ ਰਿਹਾ ਜੀ ਉਹਨਾਂ ਨੂੰ ਤੁਸੀਂ ਘਰਾਂ 'ਚ ਟੀਵੀ ਸੁਣਦੇ ਹੋ ਇੱਕ ਵੀ ਬਲਾਰਾ ਉਥੋਂ ਵਿਖਾ ਦਿਓ ਜਿਹੜਾ ਰੋਜ਼ ਉਥੋਂ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਕਰਦਾ ਹੋਵੇ ਖਿੱਚ ਕੇ ਅਗਲੇ ਲਿਆ ਕੇ ਸੰਪਰਦਾਵਾਂ ਦੇ ਖੁੱਡੇ ਨਾਲ ਬੰਨ ਰਏ ਨੇ ਕਿਉਂਕਿ ਜਿਹੜਾ ਵੀ ਉਥੋਂ ਅਕਾਲ ਤਖਤ ਦੀ ਮਰਿਆਦਾ ਦੀ ਗੱਲ ਕਰੇਗਾ ਉਹਨੂੰ ਉੱਥੇ ਬੋਲਣ ਨੂੰ ਟਾਈਮ ਗੱਜ ਕੇ ਬੋਲੋ ਪਿਆਰੋ ਇਸ ਕਰਕੇ ਜਾਗਣਾ ਪੈਣਾ ਪਿਆਰਿਓ ਘਰ ਘਰ ਵਿੱਚ ਸੁਚੇਤ ਹੋਣਾ ਪੈਣਾ ਤੁਹਾਨੂੰ ਤੇ ਮੈਂ ਤਾਂ ਬੇਨਤੀ ਕਰਦਾ ਹਾਂ ਉਹਨਾਂ ਆਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰਾਂ ਨੂੰ ਵੀ ਬੇਨਤੀ ਆ ਆਪਣੇ ਆਪਣੇ ਇਲਾਕੇ ਵਿੱਚ ਜਾਗਰਤੀ ਪੈਦਾ ਕਰੋ ਤੇ ਉਹਨਾਂ ਬੁਲਾ ਰਿਆ ਨੂੰ ਉੱਥੇ ਟਾਈਮ ਦਿਓ ਜਿਹੜੇ ਸਿਰਫ ਅਕਾਲ ਤਖਤ ਦੀ ਪ੍ਰਵਾਨ ਸਿੱਖ ਰਤ ਮਰਿਆਦਾ ਉੱਤੇ ਪਹਿਰਾ ਦਿੰਦੇ ਨੇ ਇੰਟਰਵਿਊ ਉਹਨਾਂ ਦੀਆਂ ਲਓ ਕਿ ਤੁਸੀਂ ਮੰਨਦੇ ਹੋ ਅਕਾਲ ਤਖਤ ਦੀ ਮਰਿਆਦਾ ਨੂੰ ਨਹੀਂ ਮੰਨਦੇ ਤੈਨੂੰ ਇੱਥੇ ਟਾਈਮ ਨਹੀਂ ਦਿੱਤਾ ਜਾਏਗਾ ਕੋਈ ਵੀ ਬੁਲਾ ਰਾ ਹੋਵੇ ਭਾਵੇਂ ਜੇ ਕੋਈ ਸੰਪਰਦਾਵਾ ਦਾ ਵੀ ਜਾ ਕੇ ਉੱਥੇ ਬੋਲੇ ਮੈਂ ਮੈਂ ਸਹਿਮਤ ਆਂ ਜੀ ਅਕਾਲ ਤਖ ਦੀ ਮਰਿਆਦਾ ਨੂੰ ਤੇ ਵੇਖ ਲਓ ਵਰਤ ਹੋ ਰਹੇ ਨੇ ਤੇ ਅਗਲੇ ਸੰਪਰਦਾਵਾਂ ਦਾ ਉੱਥੋਂ ਬੈਠ ਕੇ ਪ੍ਰਚਾਰ ਕਰਾ ਰਹੇ ਨੇ ਜਬ ਲਾ ਖਾਲਸਾ ਰਹੇ ਨਿਆਰਾ ਤਬ ਲਗ ਤੇਜ ਦਿਉ ਮੈਂ ਸਾਰਾ ਜਾਬੇ ਗਹਿ ਵਿਪਰਨ ਕੀ ਰੀਤ ਮੈਂ ਨਾ ਕਰਾਂ ਅੱਜ ਸਾਰੀਆਂ ਵਿਪਰਨ ਦੀਆਂ ਰੀਤਾਂ ਕਰੀ ਜਾ ਰਹੇ ਆਂ ਸੀ ਰੱਬ ਜਾਣੇ ਕਿਦਾਂ ਨਿਆਰਾ ਕਹੀ ਜਾਂਦੇ ਆ ਸਾਰਾ ਕੁਝ ਇਹ ਤੋਂ ਜੜ ਇੱਕ ਚੀਜ਼ ਦਾ ਫਰਕ ਨਹੀਂ ਜਾਣ ਦਿੱਤਾ ਸੀ ਮੰਤਾਂ 'ਤੇ ਇਹ ਵੀ ਜ਼ੋਰ ਲਾਈ ਜਾਂਦੇ ਜੀ ਮੰਤਾਂ ਕੋਲ ਗੁਰਦੁਆਰੇ ਸੀ ਇਹਨਾਂ ਲੋਕਾਂ ਨੇ ਉਹਨਾਂ ਕੋਲੋਂ ਗੁਰਦੁਾਰੇ ਖੋਲ ਐ ਇਹਦਾ ਮਤਲਬ ਇਹ ਸਾਰੇ ਲੋਕ ਨਰੈਣੂ ਮੰਤ ਦੀ ਤਰਫਦਾਰੀ ਕਰਦੇ ਇਹ ਲੋਕ ਅੰਦਾਜ਼ਾ ਹੁਣ ਆਪੇ ਲਾ ਲੋ ਜਿਨ੍ਹਾਂ ਨਰੈਣੂਆ ਮੰਤਾਂ ਵਰਗਿਆਂ ਕੁਕਰਮ ਕੀਤੇ ਗੁਰਦੁਆਰਿਆਂ 'ਚ ਜਿਨ੍ਹਾਂ ਨੇ ਇੱਕ ਸਿੰਧੀ ਜੱਜ ਦੀ ਧੀ ਦਾ ਰੇਪ ਤਾਂ ਕੀਤਾ ਨਨਕਾਣਾ ਸਾਹਿਬ ਜਿੱਥੋਂ ਸਾਕਰਨਕਾਣਾ ਵਾਪਰਿਆ ਸੀ ਤਰਨਤਾਰਨ ਦੇ ਸਰੋਵਰ ਦੇ ਕੰਢੇ ਤੇ ਇਹ ਉਤੋ ਹੀ ਜਨ ਲੈ ਕੇ ਤੇ ਪੱਟੀਆਂ ਲਾ ਲਾ ਕੇ ਸ਼ਰਾਬਾਂ ਕਰ ਦਿੰਦੇ ਸੀ ਮੰਤ ਲੋਕ ਅੰਗਰੇਜ਼ਾਂ ਵੇਲੇ ਤੇ ਅੱਜ ਦੇ ਜਿਹੜੇ ਇਹਨਾਂ ਦੇ ਸੰਪਰਦਾਵਾਂ ਤੇ ਬੁਲਾ ਰਹੇ ਆ ਉਹ ਕਹਿੰਦੇ ਜੀ ਮੰਤਾ ਨੇ ਬਹੁਤ ਸੇਵਾ ਕੀਤੀ ਇਸ ਕਰਕੇ ਨਵੇਂ ਜਦੋਂ ਪ੍ਰੋਫੈਸਰ ਗੁਰਮukh ਸਿੰਘ ਤੇ ਗਿਆਨੀ ਦੇਵ ਸਿੰਘ ਹੁਣ ਆ ਗਏ ਇਹਨਾਂ ਉਹਨਾਂ ਕੋਲੋਂ ਸਿੰਘ ਸਭਾ ਲਹਿਰ ਚੱਲੀ ਇਹਨਾਂ ਨੇ ਉਹਨਾਂ ਕੋਲੋਂ ਗੁਰਦਾਰੇ ਖੋਲ ਐ ਹੁਣ ਅੰਦਾਜ਼ਾ ਆਪੇ ਲਾਲ ਜੀ ਉਹਨਾਂ ਕੋ ਹੁੰਦੇ ਤੇ ਆ ਜਿਹੜੀ ਮਾੜੀ ਮੋਟ ਵਿਚਾਰ ਤਰ੍ਹਾਂ ਗੁਰਮਤ ਦੀ ਬਚੀ ਆ ਇਹ ਵੀ ਅਗਲਿਆਂ ਨੇ ਰਹਿਣਾ ਨਹੀਂ ਸੀ ਤੇ ਇਹ ਤੇ ਸੇਰਾ ਜਾਂਦਾ ਉਹਨਾਂ ਯੋਧਿਆਂ ਨੂੰ ਗਿਆਨੀ ਦੇਵ ਸਿੰਘ ਵਰਗਿਆਂ ਨੇ ਲੱਕ ਬੰਨ ਲਿਆ ਪ੍ਰੋਫੈਸਰ ਗੁਰਮਖ ਸਿੰਘ ਵਰਗਿਆਂ ਨੇ ਪ੍ਰੋਫੈਸਰ ਸੈਵ ਸਿੰਘ ਵਰਗਿਆਂ ਨੇ ਦਿਨ ਰਾਤ ਇੱਕ ਕੀਤਾ ਤੇ ਇੰਨੀ ਮਿਹਨਤ ਤੋਂ ਬਾਅਦ ਅਕਾਲ ਤਖਤ ਦੀ ਮਰਿਆਦਾ ਹੋਂਦ ਵਿੱਚ ਲਿਆਂਦੀ ਤੇ ਹੁਣ ਤੇ ਐਨ ਬਿੱਲੀ ਥੈਲਿਓਂ ਬਾਹਰ ਆ ਗਿਆ ਜਿੰਨੀਆਂ ਵੀ ਸੰਪਰਦਾਵਾਂ ਡੇਰੇ ਇਹਨਾਂ ਦਾ ਹੁਣ ਸਾਰਾ ਜਿਹੜਾ ਵਾ ਉਹ ਤਾਰ ਕਿਹਦੇ ਨਾਲ ਜੁੜਦੀ ਆ ਏ ਹੁਣ ਬਲਾਰਿਆਂ ਨੂੰ ਫਰਜ ਬੰਦਾ ਮੇਰੇ ਕੌਮ ਦੇ ਢਾਡੀਆਂ ਪ੍ਰਚਾਰਕਾਂ ਕਵੀਸ਼ਰਾਂ ਨੂੰ ਹੱਥ ਜੁੜ ਕੇ ਬੇਨਤੀ ਆ ਕਿ ਥੋੜਾ ਜਿਹਾ ਲਫਾਫਿਆਂ ਵਾਲੇ ਬਨੇ ਘਟ ਵੇਖ ਕੇ ਤੇ ਆਪਣਾ ਕੌਮ ਪ੍ਰਤੀ ਫਰਜ਼ ਨਿਭਾ ਕੇ ਲੋਕਾਂ ਨੂੰ ਜਾਗਰੂ ਕਰਾਓ ਸਮਝ ਆਈ ਪਿਆ ਰਿਓ ਇਹ ਨਾ ਹੋਵੇ ਆ ਜਿਹੜੇ ਹੁਣ ਉਧਰ ਰੌਣਕਾਂ ਤੌਂਦੇ ਫਿਰਦੇ ਕੱਲ ਨੂੰ ਮਰਨ ਤੇ ਫੇਰ ਬ੍ਰਹਮ ਗਿਆਨ ਦੀ ਕਿਤਾਬ ਦਿੰਦੇ ਫਿਰੋ ਕਾਲੇ ਅੱਖਰਾਂ ਦੇ ਨਾਲ ਲਿਖੇ ਜਾਂਦਾ ਤੁਹਾਡਾ ਇਹ ਮੈਂ ਤੁਹਾਨੂੰ ਸੱਦਾ ਹੋ ਕੇ ਕਹਿ ਰਿਹਾ ਜਦੋਂ ਇਹਨਾਂ ਦੇ ਭੋਗਾਂ ਤੇ ਤੁਸੀਂ ਬ੍ਰਹਮ ਗਿਆਨੀ ਦੀਆਂ ਤੁਕਾਂ ਪੜ ਪੜ ਕੇ ਕੀਰਤਨ ਵਿਆਖਿਆ ਕਰਨੀ ਹੈ ਤੇ ਜਿੱਥੇ ਇਹਨਾਂ ਦਾ ਕਾਲੇ ਅੱਖਰਾਂ 'ਚ ਨਾਂ ਲਿਖੇ ਜਾਣਾ ਤੇ ਲਿਖਿਆ ਤੁਹਾਡਾ ਵੀ ਜਾਣਾ ਜੇ ਚਾਹੁੰਦੇ ਹੋ ਤੇ ਫਿਰ ਜਦੋਂ ਤੱਕ ਸਰੀਰ ਵਿੱਚ ਜਾਨ ਆ ਸੱਚ ਦਾ ਹੁਕਾ ਦਿੰਦੇ ਰਹੋ ਖਮਿਆਜਾ ਭੁਗਤਣਾ ਵੀ ਪੈ ਜਾ ਤੇ ਭੁਗਤਣ ਨੂੰ ਤਿਆਰ ਹੋਣਾ ਚਾਹੀਦਾ ਇਨਸਾਨ ਨੂੰ ਸਾਡੇ ਗੁਰੂ ਨੂੰ ਅਨੰਦਪੁਰ ਸਾਹਿਬ ਛੱਡਣਾ ਪਿਆ ਪ੍ਰਵਾਹ ਨਹੀਂ ਕੀਤੀ ਮਾਰੇ ਨੇ ਕਿਹਾ ਕੋਈ ਗੱਲ ਨਹੀਂ ਸਿੱਖ ਜਿਉਂਦੇ ਰਹਿਣਗੇ ਤੇ ਹਜ਼ਾਰਾਂ ਅਨੰਦਪੁਰ ਸਾਹਿਬ ਵਸ ਜਾਣਗੇ ਸਿੱਖ ਦੀ ਸੁਰਤ ਵਿੱਚ ਅਨੰਦਪੁਰ ਸਾਹਿਬ ਹੈ ਅਨੰਦਪੁਰ ਬਿਲਡਿੰਗ ਇਮਾਰਤ ਉਹਨਾਂ ਨੇ ਸਮਾਪਾ ਕੇ ਛੱਡ ਲਈ ਪਰ ਪਾਦਸ਼ਾਹ ਕੋਲੋਂ ਆਨੰਦ ਨਹੀਂ ਗਵਾ ਸਕੇ